ਮੈਨੂੰ ਪੁੱਛਣ ਲੱਗੇ ਪੱਤਰਕਾਰ, ਕਹਿੰਦੇ ਅਸੀਂ ਨਾਮ ਲਵਾਂਗੇ, ਉਸ ਨਾਮ ਬਾਰੇ ਤੁਸੀਂ ਕੁਝ ਵੀ ਬੋਲ ਸਕਦੇ ਹੋ, ਵੀ ਉਹ ਉਹਦੇ ਬਾਰੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਪੜ੍ਹਨੀ ਆਉਂਦੀ ਨਹੀਂ, ਪੰਜਾਬ ਦਾ ਵਾਰਸ ਬਣਨਾ ਬਣਨ ਨੂੰ ਫਿਰਦਾ। ਕਹਿੰਦੇ ਜੀ ਕੈਪਟਨ ਅਮਰਿੰਦਰ। ਮੈਂ ਕਿਹਾ ਮੁਗਲਾਂ ਵੇਲੇ ਮੁਗਲਾਂ ਨਾਲ ਸੀ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ ਸੀ, ਕਾਂਗਰਸ ਵੇਲੇ ਕਾਂਗਰਸ ਨਾਲ ਸੀ, ਅਕਾਲੀਆਂ ਵੇਲੇ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਬੀਜੇਪੀ ਨਾਲ ਨੇ ਕਿਉਂਕਿ ਬੀਜੇਪੀ ਹੈ। ਕਹਿੰਦੇ narender modi। ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਫਿੱਟ ਕਰਕੇ ਕਿਤੇ ਵੀ ਸੁਣਾ ਸਕਦਾ ਔਰ ਨਾਲ ਗਰੰਟੀ ਦਿੰਦਾ ਵੀ ਇਹ ਠੀਕ ਹੈ ਗੱਲ ਇਹ। ਕਹਿੰਦੇ ਕਿਵੇਂ? ਮੈਂ ਕਿਹਾ ਜਦੋਂ ਚੰਦਰਯਾਨ ਲਾਂਚ ਕਰਨ ਗਿਆ, ਉੱਥੇ ਜਾ ਕੇ ਭਾਸ਼ਣ ਦੇਣ ਲੱਗ ਗਿਆ, ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ, ਯਾਰ ਇਸਰੋ, ਇਹ ਤਾਂ ਅੱਠਵੀਂ ਦਾ ਸਰਟੀਫਿਕੇਟ ਨਹੀਂ ਲੱਭਦਾ, ਇਸਰੋ ਕਿੱਥੋਂ ਆ ਗਈ ਇੱਧਰ? ਕਹਿੰਦੇ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਕਿਹਾ ਵੀ ਕਿਵੇਂ ਕਰੂਗਾ ਨਾਤਾ, ਕਿਵੇਂ ਜੋੜੂਗਾ? ਕਹਿੰਦੇ ਜਦੋਂ ਮੈਂ ਦੂਜੀ ਤੀਜੀ ਕਲਾਸ 'ਚ ਪੜ੍ਹਦਾ ਹੁੰਦਾ ਸੀ, ਪੜ੍ਹਾਈ ਵਾਲੇ ਪਾਸੇ ਮੈਨੂੰ ਨਲਾਇਕ ਹੁੰਦਾ ਸੀ, ਇਸ ਕਰਕੇ ਹਰੇਕ ਟੀਚਰ ਮੈਨੂੰ ਆ ਕੇ ਕਹਿੰਦਾ ਸੀ ਅਬ ਤੂੰ ਇਸਰੋ ਮੇਂ ਬੈਠ, ਅਬ ਇਸਰੋ ਮੇਂ, ਅਬ ਇਸਰੋ ਮੇਂ, ਅਬ ਇਸਰੋ, ਕਹਿੰਦੇ ਇਸਰੋ ਸੇ ਹਮਾਰਾ ਪੁਰਾਣਾ ਨਾਤਾ ਹੈ। ਫਿਰ ਕਹਿੰਦੇ ਕੇਜਰੀਵਾਲ। ਮੈਂ ਕਿਹਾ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ, ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤਾਂ ਇਨਕਲਾਬ ਲਿਖਾ ਜਾਤਾ ਹੈ। ਕਹਿੰਦੇ bhagwant mann, ਮੇਰਾ ਨਾਂ ਲੈਤਾ। ਹੁਣ ਮੈਂ ਆਪਦੀ ਤਾਰੀਫ ਕਿਵੇਂ ਕਰਾਂ ਬਈ, ਪਰ ਮੈਂ ਤਾਂ ਤਾਰੀਫ ਕਰਦੀ ਹੀ ਨਹੀਂ। ਮੈਂ ਕਿਹਾ ਵੀ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਸੋ ਵੀਰੋ ਸਾਰਾ ਤੁਹਾਡੀ ਰਹਿਮਤ ਹੈ, ਲੋਕਾਂ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਲੋਕਾਂ ਤੋਂ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ ਲੀਡਰੋ। ਮੈਂ ਬਹੁਤ ਲੀਡਰਾਂ ਨੂੰ ਕਹਿਣਾ ਲੋਕਾਂ ਤੋਂ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ। ਜਿੱਦੇ ਤੁਹਾਨੂੰ ਤੁਸੀਂ ਵਹਿਮ ਪਾਲ ਲਿਆ ਕਿ ਮੈਂ ਲੋਕਾਂ ਤੋਂ ਵੱਡਾ, ਲੋਕ ਥੱਲੇ ਲਾ ਕੇ ਮਾਰਦੇ ਆ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਬੜੇ ਬੜੇ ਲਾਲੇ ਜੀ ਲੋਕਾਂ ਨੇ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਇਹ ਤੁਹਾਡਾ ਆਪਣਾ ਪੋਤਾ। ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਜੀ। ਮੈਂ ਵੀ ਕਰੋੜਾਂ ਰੁਪਏ ਫਿਲਮਾਂ ਚੋਂ ਕਮਾ ਲੈਂਦਾ ਜੀ। ਮੈਂ ਵੀ ਲਾਫਟਰ ਚੈਲੰਜ ਹਿੰਦੀ ਫਿਲਮਾਂ 'ਚ ਚਲੇ ਗਏ ਸੀਗੇ। ਮੈਨੂੰ ਕੀ ਲੋੜ ਸੀਗੀ ਇੱਥੇ ਇਹਨਾਂ ਨਾਲ ਪੰਗਾ ਲੈਣ ਦੀ? ਪਰ ਮੇਰੇ ਦਿਲ 'ਚ ਇਹ ਆਇਆ, ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜੋ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਤੇਰੇ ਸਾਹਮਣੇ ਪੰਜਾਬ ਮਰੀ ਜਾਂਦਾ ਹੈ, ਤੇਰੇ ਸਾਹਮਣੇ ਪੰਜਾਬ ਦਾ ਬੇੜਾ ਗਰਕ ਹੋਈ ਜਾਂਦਾ ਹੈ, ਤੇਰੇ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਆ ਯਾਰ ਲੀਡਰ। ਤੂੰ ਕੀ ਕਰਦਾ? ਤੂੰ ਕੈਸਟਾਂ ਸੀਡੀਆਂ ਕੱਢ ਕੇ ਚਲਾ ਜਾਏਂਗਾ ਦੁਨੀਆ ਤੋਂ। ਨਾ ਨਾ ਕਰ ਯਾਰ, ਕੁਝ ਹਿੱਸਾ ਪਾ ਸਮਾਜ 'ਚ, ਥੋੜ੍ਹਾ ਜਿਹਾ ਹਿੱਸਾ ਪਾ, ਵਿੱਚ ਵੜ, ਵਿੱਚ ਵੜ। ਜੇ ਕਿ ਸੀਵਰੇਜ ਸਾਫ਼ ਕਰਨਾ ਹੋਵੇ, ਸੀਵਰੇਜ ਵਿੱਚ ਵੜਨਾ ਪੈਂਦਾ ਸੀਵਰੇਜ ਸਾਫ਼ ਕਰਨ ਵਾਸਤੇ। ਜੇ ਨਰਮੇ ਨੂੰ, ਕਣਕ ਨੂੰ, ਝੋਨੇ ਨੂੰ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ ਜਾਂ ਰੌਲਾ ਪਾ ਕੇ ਸੁੰਡੀ ਨਹੀਂ ਹਟਦੀ, ਵਿੱਚ ਵੜਨਾ ਪੈਂਦਾ ਢੋਲੀ ਲੈ ਕੇ ਸਪਰੇਅ ਦੀ।
ਫਿਰ ਮੈਂ ਆ ਗਿਆ। ਉਹ ਇੱਕ ਚਿੜੀ ਸੀ, ਜੰਗਲ 'ਚ ਅੱਗ ਲੱਗੀ, ਸਾਰੇ ਜਾਨਵਰ ਭੱਜਣ ਲੱਗ ਗਏ, ਭਗਦੜ ਮੱਚ ਗਈ। ਕੱਲੀ ਇੱਕ ਚਿੜੀ ਸੀ, ਉਹ ਜਾਂਦੀ ਟੋਬੇ 'ਚ, ਛੱਪੜ 'ਚ, ਆਪਣੀ ਚੁੰਝ 'ਚ ਪਾਣੀ ਭਰ ਕੇ ਅੱਗ ਤੇ ਪਾ ਦਿੰਦੀ ਸੀ। ਫੇਰ ਗਈ, ਚੁੰਝ ਭਰੀ, ਫੇਰ ਪਾਤਾ। ਪੰਦਰਾਂ ਵੀਹ ਵਾਰੀ ਚੁੰਝ ਭਰ ਕੇ ਪਾਣੀ ਪਾਇਆ ਤਾਂ ਬਾਕੀ ਜਾਨਵਰ ਹੱਸਣ ਲੱਗ ਗਏ, ਮਜ਼ਾਕ ਕਰਨ ਲੱਗ ਗਏ ਚਿੜੀ ਨੂੰ। ਕਹਿੰਦੇ, ਚਿੜੀਏ, ਗਲਤਫਹਿਮੀ ਚ ਐ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ। ਚਿੜੀ ਕਹਿੰਦੀ, ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊ ਤਾਂ ਉਦੋਂ ਤੁਹਾਡਾ ਨਾਂ ਤਮਾਸ਼ਾ ਦੇਖਣ ਵਾਲਿਆਂ 'ਚ ਜਾਂ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ। ਸੋ ਮੈਂ ਇਹ ਸੋਚ ਕੇ ਆ ਗਿਆ, ਕੋਈ ਨਹੀਂ, ਮੈਂ ਕਿਹਾ ਜਿੱਤਾਂ ਹਾਰ ਬਾਅਦ ਦੀ ਗੱਲ ਹੈ, ਘੱਟੋ ਘੱਟ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲੇ ਦਾ ਨਾਂ ਲਿਖੀਏ ਕਿ ਮੇਰਾ ਨਾਂ ਤਾਂ ਆਵੇ। ਤੁਸੀਂ ਐਡਾ ਵੱਡਾ ਮਾਣ ਸਤਿਕਾਰ ਦੇਤਾ, ਐਡੇ ਵੱਡੇ ਅਹੁਦੇ ਦੇਤੇ, ਤਾਂ ਵੀਰੋ ਤੁਹਾਡੇ ਵਾਸਤੇ ਹੀ ਆ ਬਸ, ਹੁਣ ਤੁਹਾਡੇ ਲੇਖੇ ਲਾਤੀ ਜ਼ਿੰਦਗੀ। ਕੋਈ ਕਿਸੇ ਕਿਸਮ ਦਾ ਲਾਲਚ ਨਹੀਂ, ਕੋਈ ਮੈਂ ਕਿਸੇ ਖੱਡਾਂ 'ਚ ਹਿੱਸਾ ਨਹੀਂ ਪਾਉਣਾ, ਕੋਈ ਮੈਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਕੋਈ ਮੈਂ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਹਿੱਸਾ ਜ਼ਰੂਰ ਪਾਉਣਾ, ਪਰ ਸਾਢੇ ਤਿੰਨ ਕਰੋੜ ਲੋਕ ਪੰਜਾਬੀ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਸਾਰੇ ਸਮਾਜ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਨਾ ਹੀ ਮੈਂ ਕਿਸੇ ਸਮਾਜ ਨੂੰ ਕੋਈ ਐਂ ਕਹਿਣਾ ਵੀ ਆਹ ਮੇਰਾ ਸਮਾਜ ਆ, ਉਹਦਾ ਸਮਾਜ ਹੈ। ਸਾਢੇ ਤਿੰਨ ਕਰੋੜ ਮੇਰਾ ਹੀ ਹੈ। ਸਾਢੇ ਤਿੰਨ ਕਰੋੜ ਇਹ ਛੋਟੀ ਗੱਲ ਨਹੀਂ ਹੁੰਦੀ। ਸਾਢੇ ਤਿੰਨ ਕਰੋੜ ਲੋਕਾਂ ਦਾ ਲਾਣੇਦਾਰ ਬਣਾਤਾ ਤੁਸੀਂ ਮੈਨੂੰ। ਉਦੋਂ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਜਦੋਂ ਜ਼ਿੰਮੇਵਾਰੀਆਂ ਵੱਧ ਜਾਣ, ਫਿਰ ਬਹੁਤ ਸੰਭਲ ਸੰਭਲ ਕੇ ਚੱਲਣਾ ਪੈਂਦਾ ਹੈ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਪਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਭਰਦਾ, ਕੋਈ ਕੋਈ ਮੁੜਪੀ ਭਰ ਕੇ ਕਿਸੇ ਕਿਸੇ ਦੇ ਸਿਰ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਪਰਮਾਤਮਾ, ਤੇ ਜਿਹਦੇ ਸਿਰ ਤੇ ਧਰ ਦਿੰਦਾ ਉਹਨੂੰ ਫਿਰ ਪੈਰ ਬੋਚ ਬੋਚ ਕੇ ਧਰਨੇ ਪੈਂਦੇ ਨੇ। ਸੋ ਤੁਸੀਂ ਮੇਰੀ ਜ਼ਿੰਮੇਵਾਰੀ ਵਾਲਾ ਘੜਾ ਦਿੱਤਾ ਹੋਇਆ, ਬਿਲਕੁਲ ਫਿਕਰ ਨਾ ਕਰਿਓ, ਖਜ਼ਾਨੇ ਦਾ ਫਿਕਰ ਨਾ ਕਰਿਓ, ਖਜ਼ਾਨਾ ਵੀ ਭਰੂੰਗਾ ਔਰ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰੂੰਗਾ। ਕਦੇ ਨਹੀਂ ਕਿਹਾ ਸਵਾ ਦੋ ਸਾਲ 'ਚ ਕਿ ਖਜ਼ਾਨਾ ਖਾਲੀ ਹੈ। ਆਮ ਆਦਮੀ ਕਲੀਨਿਕ ਖੋਲ੍ਹਤੇ ਅੱਠ ਸੌ ਉਨੱਤੀ, ਡੇਢ ਕਰੋੜ ਬੰਦਾ ਉੱਥੋਂ ਦਵਾਈ ਲੈ ਗਿਆ। ਕੌਣ ਹੈ ਡੇਢ ਕਰੋੜ? ਗਰੀਬ ਦਲਿਤ ਪਰਿਵਾਰ, ਜਿਹੜੇ ਸਰਕਾਰੀ ਹਸਪਤਾਲਾਂ 'ਚ ਜਾਂਦੇ ਆ, ਬਸ ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ੍ਹ ਗਿਆ, ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਡਾਕਟਰ ਸਾਹਿਬ ਸਿਹਤ ਮੰਤਰੀ ਨੇ, ਮੈਂ ਇਹਨਾਂ ਨੂੰ ਬੁਲਾ ਕੇ ਕਿਹਾ, ਪੰਜਾਬ ਦਾ ਤਹਿਸੀਲ ਲੈਵਲ ਦਾ ਵੀ, ਜ਼ਿਲ੍ਹੇ ਲੈਵਲ ਦਾ ਸਾਰੇ ਕੋਈ ਹਸਪਤਾਲ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹਦੇ 'ਚ ਐਕਸਰੇ ਮਸ਼ੀਨ ਨਾ ਹੋਵੇ, ਜਿਹਦੇ 'ਚ ਕੋਈ ਸਾਰੀਆਂ ਜਿਹੜੀਆਂ ਟੈਸਟ ਕਰਨ ਵਾਲੀਆਂ ਮਸ਼ੀਨਾਂ ਨਾ ਹੋਣ। ਔਰ ਇੱਕ ਹੋਰ ਗੱਲ, ਐਸਐਮਓ ਤੇ ਸੀਐਮਓ ਨੂੰ ਅਕਾਊਂਟੇਬਲ ਬਣਾਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ, ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ ਕਿ ਤੂੰ ਹਸਪਤਾਲ ਦੇ ਬਾਹਰੋਂ ਲੈ ਕੇ ਆ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਤੇ ਅਸੀਂ ਅਗਲੇ ਦਿਨ ਉਹਨੂੰ ਪੂਰੀ ਕਰ ਦਾਂਗੇ ਕਿਹੜੀ ਦਵਾਈ ਉਹਦੇ ਕੋਲ ਹੈ ਨਹੀਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਅਸੀਂ। ਮਰੀਜ਼ ਨੂੰ ਬਾਹਰ ਜਦੋਂ ਜਾਊਗਾ ਉਹਦੇ ਨਾਲ ਉਦੋਂ ਕਈ ਕਈ ਗੁਣਾ ਮਹਿੰਗਾ ਦਵਾਈ ਆਉਂਦੀ।